ਤੇ ਉਹਨਾਂ ਨੇ ਕਿਹਾ ਸੀ ਕਿ ਵਿਭਾਗ ਦੀ ਵੱਖਰੀ ਪਾਲਿਸੀ ਬਣਾ ਕੇ ਉਹਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਲਾਗੂ ਕਰ ਦਾਂਗੇ, ਜਿੱਥੇ ਸਾਡੀ ਕੈਬਨਿਟ ਦੀ ਮੀਟਿੰਗ ਬੈਠੂਗੀ, ਉਹਦੇ 'ਚ ਲਾਗੂ ਕੀਤੀ ਜਾਊਗੀ। ਜਦੋਂ ਲਾਗੂ ਕਰਨ ਦੀ ਵਾਰੀ ਆਈ ਟਰਾਂਸਪੋਰਟ ਮੰਤਰੀ ਜੀ ਸਾਹਿਬ ਵੱਲੋਂ, ਉਹਨੂੰ ਕਿਤੇ ਨਾ ਕਿਤੇ ਤੋੜਨ ਮਰੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਅਧਿਕਾਰੀਆਂ ਨੂੰ ਬਦਲਿਆ ਗਿਆ ਜਿਨ੍ਹਾਂ ਨੇ ਪਾਲਿਸੀ ਬਣਾਈ ਸੀਗੀ। ਉਸ ਤੋਂ ਸਿੱਧ ਹੁੰਦਾ ਕਿ ਸਰਕਾਰ ਕਿਤੇ ਨਾ ਕਿਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਨਾ ਚਾਹੁੰਦੀ।
ਮੰਤਰੀ ਲਾਲਜੀਤ ਭੁੱਲਰ ਕਹਿੰਦੇ ਕਿ ਹਰ ਵਾਰ ਮੀਟਿੰਗ ਦੇ ਵਿੱਚ ਇੱਕੋ ਏਜੰਡਾ ਤੁਸੀਂ ਲੈ ਕੇ ਆਉਂਦੇ ਹੋ, ਬਾਕੀ ਯੂਨੀਅਨਸ ਹਮੇਸ਼ਾ ਉਹਨਾਂ ਨਾਲ ਸਹਿਮਤ ਹੁੰਦੀਆਂ ਨੇ, ਸਿਰਫ ਇਸ ਯੂਨੀਅਨ ਦੀ ਨਜਾਇਜ਼ ਮੰਗ ਹੈ।
ਦੇਖੋ, ਬਾਕੀ ਜਥੇਬੰਦੀਆਂ ਸਾਰੀਆਂ ਰੈਗੂਲਰ ਨੇ, ਉਹ ਆਪਣੇ ਵਿਭਾਗਾਂ ਦੇ ਵਿੱਚ ਰੈਗੂਲਰ ਨੇ। ਅਸੀਂ ਵੀ ਉਹੀ ਚਾਹੁੰਦੇ ਹਾਂ ਕਿ ਉਹਨਾਂ ਤਰੀਕੇ ਨਾਲ ਸਾਨੂੰ ਰੈਗੂਲਰ ਕਰ ਦੇਣ ਤੇ ਸਾਨੂੰ ਵੀ ਲੋੜ ਨਹੀਂ ਸੰਘਰਸ਼ ਕਰਨ।
ਮੰਤਰੀ ਸਾਹਿਬ ਦਾ ਜਿਹੜਾ ਅੜੀਅਲ ਰਵੱਈਆ ਤੁਸੀਂ ਦੇਖਿਆ ਹੀ ਹੈ, ਬਹੁਤ ਜ਼ਿਆਦਾ ਅੜੀਅਲ ਰਵੱਈਆ। ਉਹ ਕਹਿੰਦੇ ਵੀ ਚਾਹੇ ਹੜਤਾਲ ਭਾਵੇਂ 10 ਦਿਨ ਚੱਲ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਜਿਹੜੇ ਇੱਕਾ ਦੁੱਕਾ ਮੰਤਰੀ ਜੀ ਜਿਨ੍ਹਾਂ ਨੂੰ ਆਪਣੀ ਬੁੱਕਲ 'ਚ ਲੈ ਕੇ ਕੰਮ ਚਲਾਉਣਾ ਚਾਹੁੰਦੇ ਸੀ, ਉਹ ਨਹੀਂ ਚੱਲਿਆ। ਸੋ ਅਸੀਂ ਮੰਤਰੀ ਸਾਹਿਬ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਜੇ ਜਲਦੀ ਤੋਂ ਜਲਦੀ ਮੰਗਾਂ ਦਾ ਹੱਲ ਕਰ ਦੇਣ ਤਾਂ ਵਧੀਆ ਗੱਲ ਹੈ, ਨਹੀਂ ਤੇ ਫਿਰ ਜਿਹੜੇ ਸੰਘਰਸ਼ ਹੋਰ ਤਿੱਖੇ ਕੀਤੇ ਜਾਣਗੇ।
ਦੇਖੋ, ਅਸਲ ਦੇ ਵਿੱਚ ਅਸੀਂ ਅਗਰ ਦੇਖੀਏ ਤਾਂ ਪਿਛਲੇ ਦਸੰਬਰ ਤੋਂ ਲੈ ਕੇ ਇਸ ਦਸੰਬਰ ਤੱਕ, ਹਾਲਾਂਕਿ ਜਨਵਰੀ ਦੇ ਵਿੱਚ ਵੀ ਕਾਫੀ ਮੀਟਿੰਗਸ ਜਿਹੜੀਆਂ ਨੇ ਉਹ ਸਰਕਾਰ ਦੇ ਨਾਲ ਹੋਈਆਂ ਨੇ ਔਰ ਪੀਆਰਟੀਸੀ, ਪਨਬਸ, ਰੋਡਵੇਜ਼ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੀ 10 ਸਾਲਾ ਪਾਲਿਸੀ ਸਰਕਾਰ ਨੇ ਸ਼ੁਰੂ ਕੀਤੀ ਸੀ ਉਸ ਦੇ ਵਿੱਚ ਜਿਹੜੇ ਨਵੇਂ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਉਸੇ ਤਰੀਕੇ ਪੱਕਾ ਕੀਤਾ ਜਾਵੇ। ਅਸੀਂ ਹੋਰ ਜਾਣਕਾਰੀ ਲਵਾਂਗੇ ਨਾਲ ਜਿਹੜੇ ਪੀਆਰਟੀਸੀ, ਪਨਬਸ ਔਰ ਰੋਡਵੇਜ਼ ਦੇ ਜਿਹੜੇ ਹੋਰ ਮੁਲਾਜ਼ਮ ਨੇ ਔਰ ਜਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਮੀਟਿੰਗਾਂ ਦਾ ਦੌਰ ਸੀ ਕਿ ਆਖਿਰ ਕਿਹੜੀ ਮੰਗ ਤੇ ਹੁਣ ਤੱਕ ਚਰਚਾ ਹੋਈ ਔਰ ਕਿਹੜੀ ਮੰਗ ਜਿਹੜੀ ਮੰਨੀ ਗਈ, ਉਹ ਤੇ ਗੱਲਬਾਤ ਕਰਦੇ ਹਾਂ। ਸਰਕਾਰ ਦੇ ਨਾਲ ਜਿਹੜੀ ਪਿਛਲੀ ਮੀਟਿੰਗ ਹੋਈ ਸੀ, ਸਰਕਾਰ ਦਾ ਇਹ ਕਹਿਣਾ ਸੀ ਕਿ 10 ਸਾਲਾ ਪਾਲਿਸੀ ਜਿਹੜੀ ਆ ਉਹਦੇ ਵਿੱਚ ਜਿਹੜੇ ਮੁਲਾਜ਼ਮ ਨਹੀਂ ਆਉਂਦੇ ਉਹਨਾਂ ਵਾਸਤੇ ਅਸੀਂ ਪ੍ਰਪੋਜ਼ਲ ਦਿੱਤਾ ਸੀ ਕਿ 8 ਸਾਲਾ ਪਾਲਿਸੀ ਬਣਾਈ ਜਾ ਸਕਦੀ ਹੈ ਔਰ ਤੁਹਾਡੀ ਉੱਤੇ ਸਹਿਮਤੀ ਨਹੀਂ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿ 8 ਸਾਲਾ ਪਾਲਿਸੀ ਜਿਹੜੀ ਬਣ ਸਕਦੀ ਹੈ ਤਾਂ ਜੋ ਹਾਈ ਕੋਰਟ ਦੇ ਵਿੱਚ ਜਿਹੜੀ ਕੋਈ ਰਿਟ ਨਾ ਪਵੇ। ਤੁਸੀਂ ਉਹਦੇ ਨਾਲ ਸਹਿਮਤ ਨਹੀਂ?
ਬਿਲਕੁਲ, ਅਸੀਂ 1 ਜੁਲਾਈ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਸੀ, ਜਿਹਦੇ 'ਚ ਐਡਵੋਕੇਟ ਜਨਰਲ ਸਾਹਿਬ, ਚੀਫ ਸੈਕਟਰੀ ਸਾਹਿਬ ਤੇ ਵਿਭਾਗ ਦੇ ਸੈਕਟਰੀ ਟਰਾਂਸਪੋਰਟ, ਐਮਡੀ ਪਨਬੱਸ ਪੀਆਰਟੀਸੀ ਮੌਜੂਦ ਸੀਗੀ। ਜਿਹੜੀ ਉਹਨਾਂ ਦੀ ਰਾਏ ਦੇ ਨਾਲ ਹੀ ਪਰਮਿਸ਼ਨ ਲਈ ਗਈ ਸੀ। ਆ ਕਮੇਟੀ ਤਿਆਰ ਹੋਈ ਸੀਗੀ ਵੀ ਇਹਦੇ 'ਚੋਂ ਵੱਖਰੀ ਵਿਭਾਗ ਦੀ ਪਾਲਿਸੀ ਤਿਆਰ ਕਰਨਗੇ, ਕਿਉਂਕਿ ਸਾਡਾ ਵਿਭਾਗ ਇੱਕ ਤੇ ਖੁਦ ਮੁਖਤਿਆਰ ਆ ਪਨਬੱਸ ਪੀਆਰਟੀਸੀ, ਇੱਕ ਇਹ ਪਰਮਾਨੈਂਟ ਚੱਲਣ ਵਾਲਾ ਵਿਭਾਗ ਆ। ਤੇ ਉਹਨਾਂ ਨੇ ਕਿਹਾ ਸੀ ਕਿ ਵਿਭਾਗ ਦੀ ਵੱਖਰੀ ਪਾਲਿਸੀ ਬਣਾ ਕੇ ਉਹਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਲਾਗੂ ਕਰ ਦਾਂਗੇ, ਜਿੱਥੇ ਸਾਡੀ ਕੈਬਨਿਟ ਦੀ ਮੀਟਿੰਗ ਬੈਠੂਗੀ, ਉਹਦੇ 'ਚ ਲਾਗੂ ਕੀਤੀ ਜਾਊਗੀ। ਪਰ ਉਹ ਪਾਲਿਸੀ ਨੂੰ ਜਿਵੇਂ ਜਿਵੇਂ ਜਥੇਬੰਦੀ ਦੇ ਨੁਮਾਇੰਦਿਆਂ ਨੇ, ਅਧਿਕਾਰੀਆਂ ਨੇ ਬੈਠ ਕੇ ਉਹਨੂੰ ਲਾਗੂ ਕਰਨ ਲਈ ਤਿਆਰ ਕੀਤੀ, ਪਰ ਜਦੋਂ ਲਾਗੂ ਕਰਨ ਦੀ ਵਾਰੀ ਆਈ ਟਰਾਂਸਪੋਰਟ ਮੰਤਰੀ ਜੀ ਸਾਹਿਬ ਵੱਲੋਂ, ਉਹਨੂੰ ਕਿਤੇ ਨਾ ਕਿਤੇ ਤੋੜਨ ਮਰੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਅਧਿਕਾਰੀਆਂ ਨੂੰ ਬਦਲਿਆ ਗਿਆ ਜਿਨ੍ਹਾਂ ਨੇ ਪਾਲਿਸੀ ਬਣਾਈ ਸੀਗੀ। ਉਸ ਤੋਂ ਸਿੱਧ ਹੁੰਦਾ ਕਿ ਸਰਕਾਰ ਕਿਤੇ ਨਾ ਕਿਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਨਾ ਚਾਹੁੰਦੀ। ਦੂਸਰੀ ਗੱਲ ਜਿਹੜੀ ਉਹ ਲੈ ਕੇ ਆਉਂਦਾ ਵੀ ਅਸੀਂ ਉਹ ਪਾਲਿਸੀ ਨਾਲ ਪੱਕੇ ਕਰਨਾ ਚਾਹੁੰਦੇ ਆ, ਉਹ ਪਾਲਿਸੀ 16/5/23 ਦੀ ਆਈ ਆ, ਉਹ ਡਾਊਨ ਕੇਡਰ ਪਾਲਿਸੀ ਆ। ਕਿਸੇ ਵੀ ਵਿਭਾਗ ਦੇ ਮੁਲਾਜ਼ਮ ਉਹਨੂੰ ਪਾਲਿਸੀ ਨੂੰ ਮੰਨਦੇ ਨਹੀਂ, ਕਿਉਂਕਿ ਜੋ ਪਾਲਿਸੀ ਦੇ ਵਿੱਚ ਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਉਹ ਸਿਰਫ ਇੱਕ ਕੰਟਰੈਕਟ ਬੇਸ ਵਰਗੀ ਪਾਲਿਸੀ ਆ ਵੀ ਸਿਰਫ ਇੱਕ ਉਹਨਾਂ ਨੂੰ 58 ਸਾਲ ਤੱਕ ਨੌਕਰੀ ਸਿਕਿਉਰ ਆ ਤੇ ਆ ਉਹਨਾਂ ਨੂੰ ਬੈਨੀਫਿਟ ਦੇਣੇ ਆ। ਕੋਈ ਵੀ ਉਹਦੇ ਵਿੱਚ ਵੱਖਰਾ ਸਰਵਿਸ ਰੂਲ ਨਹੀਂ ਹੈਗਾ, ਨਾ ਕੋਈ ਉਹਦੇ 'ਚ ਵੱਖਰਾ ਬੈਨੀਫਿਟ ਆ ਕਿ ਤੁਹਾਨੂੰ ਪ੍ਰਮੋਸ਼ਨ ਮਿਲੂਗੀ। ਸੋ ਜਿਹਨੂੰ ਲੈ ਕੇ ਅਸੀਂ ਰੋਸ ਜਤਾਇਆ ਸੀ ਕਿ ਜੋ ਸਾਡੀ ਜਥੇਬੰਦੀ ਦੀ ਸਹਿਮਤੀ ਨਾਲ ਕਮੇਟੀ ਬਣੀ ਆ, ਉਹਨੂੰ ਲਾਗੂ ਕੀਤਾ ਜਾਵੇ।
ਮੰਤਰੀ ਲਾਲਜੀਤ ਭੁੱਲਰ ਕਹਿੰਦੇ ਕਿ ਹਰ ਵਾਰ ਮੀਟਿੰਗ ਦੇ ਵਿੱਚ ਇੱਕੋ ਏਜੰਡਾ ਤੁਸੀਂ ਲੈ ਕੇ ਆਉਂਦੇ ਹੋ, ਬਾਕੀ ਯੂਨੀਅਨਸ ਹਮੇਸ਼ਾ ਉਹਨਾਂ ਨਾਲ ਸਹਿਮਤ ਹੁੰਦੀਆਂ ਨੇ, ਸਿਰਫ ਇਸ ਯੂਨੀਅਨ ਦੀ ਨਜਾਇਜ਼ ਮੰਗ ਹੈ ਔਰ ਕਹਿੰਦੇ ਹਰ ਵਾਰ ਅਸੀਂ ਇਹੀ ਕਹਿੰਦੇ, ਸੀਐਮ ਸਾਹਿਬ ਵੀ ਕਹਿ ਚੁੱਕੇ ਨੇ ਕਿ ਇਹ ਕਦੀ ਪੂਰੀ ਨਹੀਂ ਹੋ ਸਕਦੀ। ਸੋ ਤੁਹਾਡਾ ਫਿਰ ਇਹ ਧਰਨੇ ਪ੍ਰਦਰਸ਼ਨ ਇਸੇ ਤਰ੍ਹਾਂ ਚੱਲਦੇ ਰਹਿਣਗੇ? ਕਿਉਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਲੋਕਾਂ ਦੀ ਸਹੂਲਤ ਵਾਸਤੇ ਸਰਕਾਰੀ ਚੀਜ਼ਾਂ ਨੇ, ਉਹ ਉਸ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਉਣੀ ਚਾਹੀਦੀ।
ਦੇਖੋ, ਬਾਕੀ ਜਥੇਬੰਦੀਆਂ ਸਾਰੀਆਂ ਰੈਗੂਲਰ ਨੇ, ਉਹ ਆਪਣੇ ਵਿਭਾਗਾਂ ਦੇ ਵਿੱਚ ਰੈਗੂਲਰ ਨੇ। ਅਸੀਂ ਵੀ ਉਹੀ ਚਾਹੁੰਦੇ ਹਾਂ ਕਿ ਉਹਨਾਂ ਤਰੀਕੇ ਨਾਲ ਸਾਨੂੰ ਰੈਗੂਲਰ ਕਰ ਦੇਣ ਤੇ ਸਾਨੂੰ ਵੀ ਲੋੜ ਨਹੀਂ ਸੰਘਰਸ਼ ਕਰਨ।
ਕਿ ਜਿਹੜੇ 3 ਸਾਲ ਤੋਂ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਨ ਦੀ ਪ੍ਰੋਵੀਜ਼ਨ ਕਿਵੇਂ ਹੋ ਸਕਦੀ?
ਨਹੀਂ, 3 ਸਾਲ ਤੋਂ ਬਕਾਇਦਾ ਵਿਭਾਗਾਂ ਦੇ ਵਿੱਚ ਕੀਤੇ ਨੇ, ਸਾਡੇ ਕੋਲ ਪੂਰੇ ਡਾਕੂਮੈਂਟ ਅਸੀਂ ਦਿੱਤੇ ਆ। ਜਿਵੇਂ ਹਿਮਾਚਲ ਹੋ ਗਿਆ ਜਾਂ ਉੱਤਰਾਖੰਡ ਹੋ ਗਿਆ, ਹਰਿਆਣਾ ਹੋ ਗਿਆ, ਇਹਨਾਂ ਵਿਭਾਗਾਂ ਦੇ ਵਿੱਚ ਪੰਜਾਬ 'ਚ ਐਸਐਸ ਰਮਸਾ ਸਿੱਖਿਆ ਵਿਭਾਗ 'ਚ ਜਿਹੜੇ ਮੁਲਾਜ਼ਮ 3 ਸਾਲ ਵਾਲੇ ਕੰਟਰੈਕਟ ਵਾਲੇ ਪੱਕੇ ਕੀਤੇ ਆ ਤੇ ਇਸੇ ਤਰੀਕੇ ਨਾਲ ਹੀ ਆਊਟਸੋਰਸ ਤੋਂ ਕੰਟਰੈਕਟ ਤੇ ਕੀਤੇ, ਹਰਿਆਣੇ 'ਚ ਵੀ ਕੀਤੇ, ਹਿਮਾਚਲ 'ਚ ਵੀ ਕੀਤੇ, ਪੰਜਾਬ 'ਚ ਵੀ ਉਹਨਾਂ ਨੇ ਕੀਤੇ ਨੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡੇ ਵੱਲੋਂ ਸਟੈਂਡ ਲਿਆ ਜਾ ਸਕਦਾ ਜੇਕਰ ਸਰਕਾਰ ਨੇ ਅੱਜ ਕਿਸੇ ਤਰ੍ਹਾਂ ਦਾ ਜਵਾਬ ਜਿਹੜਾ ਤੁਹਾਨੂੰ?
ਬਿਲਕੁਲ, ਅਸੀਂ ਬੜਾ ਤਰਕ ਦੇ ਨਾਲ ਆਪਣੇ ਜਿਹੜੇ ਕਾਗਜ਼ ਪੱਤਰ ਨੇ ਉਹਨਾਂ ਨੂੰ by speed post, by hand ਵੀ ਦੇ ਚੁੱਕੇ ਹਾਂ ਵੀ ਆਹ ਤਰੀਕੇ ਨਾਲ ਸਾਡੀ ਪਾਲਿਸੀ ਬਣਾ ਦਿੱਤੀ ਜਾਵੇ। ਜੇਕਰ ਅੱਜ ਵੀ ਨਜ਼ਰਅੰਦਾਜ਼ ਕੀਤਾ ਗਿਆ ਤੇ ਅਸੀਂ ਜਿਵੇਂ ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਕੂਚ ਕਰਨ ਜਾ ਰਹੇ ਹਾਂ, ਉਸ ਤੋਂ ਬਾਅਦ ਅਸੀਂ ਜਿਹੜੇ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਆ, ਉਹ ਕਿਉਂਕਿ ਜਦੋਂ ਸੱਤਾ 'ਚ ਆਉਣੀ ਸਰਕਾਰ ਤੇ ਬੜੇ ਵਾਅਦੇ ਕੀਤੇ ਸੀ ਉਹਨਾਂ ਨੇ, ਆ ਕੇ ਟੈਂਕੀਆਂ ਤੋਂ ਲਾਹ ਲਾ ਕੇ ਮੁਲਾਜ਼ਮਾਂ ਨੂੰ ਗਰੰਟੀਆਂ ਦਿੱਤੀਆਂ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਵਿਚੋਲੇ ਬਾਹਰ ਕੱਢਾਂਗੇ, ਕਿ ਇਹ ਮੌਜੂਦਾ ਸਰਕਾਰਾਂ ਦੇ ਕਿਤੇ ਨਾ ਕਿਤੇ ਸਾਕ ਸੰਬੰਧੀ ਰਿਸ਼ਤੇਦਾਰ ਨੇ। ਪਰ ਉਹ ਅੱਜ ਲੱਗਦਾ ਵੀ ਉਹਨਾਂ ਦੀ ਜਿਹੜੀ ਸਾਂਝ ਆ ਉਹ ਇਹਨਾਂ ਨਾਲ ਪੈ ਗਈ ਆ, ਜਿਸ ਕਰਕੇ ਉਹਨਾਂ ਨੂੰ ਵਿਭਾਗਾਂ 'ਚੋਂ ਕੱਢਣਾ ਨਹੀਂ ਚਾਹੁੰਦੇ। ਜਿਵੇਂ ਹਰਿਆਣਾ ਸਰਕਾਰ ਨੇ ਸਾਰੇ ਠੇਕੇਦਾਰਾਂ ਨੂੰ ਵਿਭਾਗ 'ਚੋਂ ਕੱਢਤਾ ਤੇ ਉਹ ਸਾਰੇ ਠੇਕੇਦਾਰ ਪੰਜਾਬ 'ਚ ਵਾੜ ਤੇ ਲਿਆ ਕੇ ਉਹ ਸਿੱਧੇ ਤੌਰ ਤੇ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਨੂੰ ਲੁੱਟਣ ਤੇ ਕੁੱਟਣ ਵਾਲੇ ਪਾਸੇ ਨੂੰ ਚੱਲ ਪਏ ਆ। ਇਹ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਬੇਨਕਾਬੀ।
ਸੋ ਜੇਕਰ ਦੇਖਿਆ ਜਾਏ ਦੀਪਤੀ, ਅਸੀਂ ਲਗਾਤਾਰ ਦੇਖ ਰਹੇ ਸੀਗੇ ਕਿ ਵੱਖੋ ਵੱਖਰੇ ਜਿਹੜੇ ਯੂਨੀਅਨਸ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਤੇ ਹੋਣ, ਜ਼ਿਲ੍ਹਾ ਪੱਧਰ ਤੇ ਤੁਹਾਨੂੰ ਕੀ ਲੱਗਦਾ ਜਿਹੜਾ ਆਮ ਤੌਰ ਤੇ ਅਸੀਂ ਮੁਲਾਜ਼ਮਾਂ ਦਾ ਇਕੱਠ ਦੇਖਦੇ ਹਾਂ, ਜਦੋਂ ਕੋਈ ਵੀ ਮੰਗ ਹੁੰਦੀ ਹੈ ਤਾਂ ਕਿੰਨੀ ਕੁ ਏਕਤਾ ਨਜ਼ਰ ਆਉਂਦੀ? ਕਿਉਂਕਿ ਮੰਤਰੀ ਇਹ ਕਹਿੰਦੇ ਨੇ ਕਿ ਬਹੁਤ ਸਾਰੇ ਯੂਨੀਅਨ ਸਾਡੇ ਨਾਲ ਹੈ, ਸਿਰਫ ਇੱਕੋ ਯੂਨੀਅਨ ਜਿਹੜੀ ਹੈ ਉਹ ਵੱਖਰੀ ਹੈ।
ਮੰਤਰੀ ਸਾਹਿਬ ਦਾ ਜਿਹੜਾ ਅੜੀਅਲ ਰਵੱਈਆ ਤੁਸੀਂ ਦੇਖਿਆ ਹੀ ਹੈ, ਬਹੁਤ ਜ਼ਿਆਦਾ ਅੜੀਅਲ ਰਵੱਈਆ। ਉਹ ਕਹਿੰਦੇ ਵੀ ਚਾਹੇ ਹੜਤਾਲ ਭਾਵੇਂ 10 ਦਿਨ ਚੱਲ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਅੱਜ ਤੁਸੀਂ ਦੇਖ ਲਓ ਆਪਣਾ ਕੈਮਰਾ ਘੁਮਾ ਕੇ ਕਿ ਇੱਕ ਦਿਨ ਦੀ ਹੜਤਾਲ ਨਾਲ ਜਿਹੜੀ 90% ਹੈ ਰੋਡਵੇਜ ਉਹ ਸਾਰੀ ਖੜ ਗਈ ਹੈ ਤੇ ਜਿਹੜੇ ਇੱਕਾ ਦੁੱਕਾ ਮੰਤਰੀ ਜੀ ਜਿਨ੍ਹਾਂ ਨੂੰ ਆਪਣੀ ਬੁੱਕਲ 'ਚ ਲੈ ਕੇ ਕੰਮ ਚਲਾਉਣਾ ਚਾਹੁੰਦੇ ਸੀ, ਉਹ ਨਹੀਂ ਚੱਲਿਆ। ਸੋ ਅਸੀਂ ਮੰਤਰੀ ਸਾਹਿਬ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਜੇ ਜਲਦੀ ਤੋਂ ਜਲਦੀ ਮੰਗਾਂ ਦਾ ਹੱਲ ਕਰ ਦੇਣ ਤਾਂ ਵਧੀਆ ਗੱਲ ਹੈ, ਨਹੀਂ ਤੇ ਫਿਰ ਜਿਹੜੇ ਸੰਘਰਸ਼ ਹੋਰ ਤਿੱਖੇ ਕੀਤੇ ਜਾਣ।
ਉਹ ਇਹ ਵੀ ਕਹਿੰਦੇ ਨੇ ਕਿ ਇੱਕ ਦਿਨ ਜਦੋਂ ਬੰਦ ਹੁੰਦਾ ਤਾਂ ਸਰਕਾਰੀ ਘਾਟਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਪ੍ਰਾਈਵੇਟ ਬੱਸਾਂ ਨੇ, ਪ੍ਰਾਈਵੇਟ ਬੱਸ ਟਰਾਂਸਪੋਰਟਰ ਨੇ, ਉਹਨਾਂ ਨੂੰ ਫਾਇਦਾ ਹੁੰਦਾ ਹੈ। ਕਹਿੰਦੇ ਕਿ ਲੋਕਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਸੋ ਯੂਨੀਅਨ ਨੂੰ ਲੱਗਦਾ ਕਿ ਇਸ ਤੇ ਵਿਚਾਰ ਹੋ ਸਕਦੀ ਹੈ?
ਜਿਹੜਾ ਮੰਤਰੀ ਸਾਹਿਬ ਦਾ ਜਿਹੜਾ ਬਿਆਨ ਹੈ ਕਿ ਤੁਸੀਂ 10 ਦਿਨ ਭਾਵੇਂ ਬੱਸਾਂ ਬੰਦ ਕਰ ਲਓ, ਇਹ ਇੱਥੇ ਕਿਤੇ ਨਾ ਕਿਤੇ ਮੰਤਰੀ ਸਾਹਿਬ ਦੀ ਮਿਲੀ ਭੁਗਤ ਲੱਗਦੀ ਆ ਕਿ ਜਿਹੜਾ ਪ੍ਰਾਈਵੇਟ ਬੱਸਾਂ ਨਾਲ ਤਾਂ ਉਹਨਾਂ ਨੇ ਜਾ ਕੇ ਕਿਹਾ ਕਿ ਜਿਹੜਾ 10 ਦਿਨ ਹੜਤਾਲ ਕਰ ਲਓ, ਸਾਨੂੰ ਕੋਈ ਫਰਕ ਨਹੀਂ। ਅਗਰ ਮੰਤਰੀ ਸਾਹਿਬ ਨੂੰ ਸਰਕਾਰੀ ਖਜ਼ਾਨੇ ਦੀ ਫਿਕਰ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਸਾਡੀਆਂ ਮੰਗਾਂ ਵੱਲ ਜਿਹੜਾ ਜ਼ਰੂਰ ਹੱਲ ਕਰਦੇ। ਸੋ ਅਸੀਂ ਇਹ ਵੀ ਕਹਿੰਦੇ ਆ ਕਿ ਜਿਹੜਾ ਜਨਤਾ ਪਰੇਸ਼ਾਨ ਹੈ, ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਤੇ ਮੰਤਰੀ ਸਾਹਿਬ ਨੂੰ ਜਿਹੜੀਆਂ ਮੰਗਾਂ ਉਹ ਐਨ ਮੌਕੇ ਤੇ ਹੱਲ ਕਰ ਦੇਣੀਆਂ ਚਾਹੀਦੀਆਂ ਨੇ।
ਸੋ ਇੱਕ ਵਾਰ ਫਿਰ ਤੋਂ ਤਸਵੀਰਾਂ ਦਾ ਰੁਖ ਜ਼ਰੂਰ ਕਰਦੇ ਆ। ਇਸ ਵਕਤ ਸੈਂਕੜਿਆਂ 'ਚ ਨਹੀਂ ਬਲਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਨਬੱਸ ਪੀਆਰਟੀਸੀ ਔਰ ਰੋਡਵੇਜ਼ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਇਕੱਠੇ ਹੋਏ ਨੇ ਔਰ ਇਹ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਉਸ ਗੱਲ ਦੀ ਗਵਾਹੀ ਜ਼ਰੂਰ ਭਰਦਾ ਹੈ ਕਿ ਸਰਕਾਰ ਨੇ ਜਿਸ ਤਰੀਕੇ ਪਹਿਲਾਂ ਹੀ ਲਿਖਤੀ ਤੌਰ ਤੇ ਭਰੋਸਾ ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਸੀ, ਉਸ ਤੋਂ ਬਾਅਦ ਜਿਹੜਾ ਯੂ ਟਰਨ ਆਪਣੇ ਫੈਸਲੇ ਤੇ ਲਿਆ, ਉਸ ਦੇ ਰੋਸ ਦੇ ਵਜੋਂ ਅੱਜ ਮੁਲਾਜ਼ਮ ਇਕੱਠੇ ਹੋਏ ਨੇ ਔਰ ਥੋੜੀ ਹੀ ਦੇਰ ਦੇ ਵਿੱਚ ਸੀਐਮ ਹਾਊਸ ਦੇ ਵੱਲ ਮੂਵ ਵੀ ਕਰਨਗੇ। ਲੇਕਿਨ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੇ ਤੌਰ ਤੇ ਪ੍ਰਬੰਧ ਕੀਤੇ ਗਏ ਨੇ, ਵੱਡੇ ਟਰੱਕ ਰਸਤੇ 'ਚ ਲਗਾਏ ਗਏ ਨੇ ਤਾਂ ਜੋ ਕਿਸੇ ਤਰੀਕੇ ਦੇ ਨਾਲ ਮੁਲਾਜ਼ਮ ਜਿਹੜੇ ਨੇ ਅੱਗੇ ਮੂਵ ਨਾ ਕਰ ਸਕਣ। ਸੋ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ ਤਸਵੀਰ ਸਾਫ਼ ਹੋਏਗੀ ਕਿ ਆਖਿਰ ਪ੍ਰਸ਼ਾਸਨ ਇਹਨਾਂ ਨੂੰ ਰੋਕਣ ਦੇ ਵਿੱਚ ਸਫਲ ਹੁੰਦਾ ਜਾਂ ਫਿਰ ਮੁਲਾਜ਼ਮ ਜਿਹੜੇ ਨੇ ਸੀਐਮ ਹਾਊਸ ਤੱਕ ਪਹੁੰਚਦੇ ਨੇ। ਵੀਡੀਓ ਜਰਨਲਿਸਟ ਸਨੀ ਦੇ ਨਾਲ ਪ੍ਰਿਯੰਕਾ ਮੀਲੂ, Rozana Spokesman, ਮੋਹਾਲੀ।